ਹਾਂਜੀ ਬੱਚਿਓ, ਅੱਜ ਆਪਾਂ ਸਵੱਛਤਾ ਪਖਵਾੜੇ ਤਹਿਤ ਅੱਜ ਦੀ ਆਪਣੀ ਗਤੀਵਿਧੀ ਆ ਕਿ ਗਿੱਲੇ ਸੁੱਕੇ ਕੂੜੇ ਦਾ ਜਿਹੜਾ ਪ੍ਰਬੰਧਨ ਆ, ਉਹ ਕਿਸ ਤਰ੍ਹਾਂ ਕਰਨਾ। ਘਰਾਂ ਦੇ ਵਿੱਚ ਵੀ ਆਪਾਂ ਤੋਂ ਦੋ ਡਸਟਬਿਨ ਜਿਹੜੇ ਲਗਾਉਣ ਦੀ ਕੋਸ਼ਿਸ਼ ਕਰਨੀ ਆ, ਤਾਂ ਨਹੀਂ ਤਾਂ ਆਪਾਂ ਕੋਈ ਵੀ ਦੋ ਵੇਸਟ ਡੱਬੇ ਲੈ ਕੇ ਉਹਨਾਂ 'ਤੇ ਇੱਕ 'ਤੇ ਗਿੱਲਾ ਕੂੜਾ ਲਿਖ ਕੇ, ਇੱਕ 'ਤੇ ਸੁੱਕਾ ਕੂੜਾ। ਵੈਸੇ ਕੋਸ਼ਿਸ਼ ਕਰਨੀ ਹੈ ਕਿ ਹਰੇ ਤੇ ਨੀਲੇ ਰੰਗ ਦਾ ਡਸਟਬਿਨ ਜੇ ਮਿਲ ਜੇ ਤਾਂ ਬਹੁਤ ਵਧੀਆ। ਹਰੇ ਰੰਗ ਦੇ ਡਸਟਬਿਨ 'ਚ ਆਪਾਂ ਗਿੱਲਾ ਕੂੜਾ ਪਾਉਣਾ, ਜਿਹੜੀਆਂ ਚੀਜ਼ਾਂ ਗਲਣਯੋਗ ਨੇ, ਪੱਤੇ, ਕਾਗਜ਼, ਇੱਦਾਂ ਦੀ ਸਬਜ਼ੀਆਂ ਦੇ ਛਿਲਕੇ, ਜਿਹੜੇ ਰਸੋਈ ਦੇ ਵਿੱਚੋਂ ਆਪਾਂ ਆਪਣਾ ਜਿਹੜਾ ਕੂੜਾ ਨਿਕਲਦਾ, ਜਿਹੜੇ ਗਲ ਜਾਂਦੇ ਆ ਤੇ ਉਹਨਾਂ ਦੀ ਆਪਾਂ ਖਾਦ ਤਿਆਰ ਕਰ ਸਕਦੇ ਹਾਂ। ਸੁੱਕੇ ਕੂੜੇ ਦੇ ਵਿੱਚ ਉਹ ਚੀਜ਼ਾਂ ਆਉਂਦੀਆਂ ਜਿਹੜੀਆਂ ਗਲਦੀਆਂ ਨਹੀਂ, ਜਿਵੇਂ ਪਲਾਸਟਿਕ ਦੀਆਂ, ਕੱਚ ਦੀਆਂ ਚੀਜ਼ਾਂ ਹੋ ਗਈਆਂ, ਪੋਲੀਥੀਨ ਹੋ ਗਿਆ। ਇਹ ਚੀਜ਼ਾਂ ਛੇਤੀ ਗਲਦੀਆਂ ਨਹੀਂ ਹੈਗੀਆਂ। ਇਸ ਲਈ ਜਦੋਂ ਆਪਾਂ ਇਕੱਠਾ ਇਹਨੂੰ ਸੁੱਟ ਦਿੰਦੇ ਹਾਂ ਜਾਂ ਬਾਹਰ ਕਿਸੇ ਥਾਂ 'ਤੇ ਜਾ ਕੇ ਆਪਾਂ ਇਹਨੂੰ ਸਾਰਾ ਇਕੱਠਾ ਇੱਕ ਥਾਂ 'ਤੇ ਕਰ ਦਿੰਦੇ ਹਾਂ, ਤਾਂ ਇਹਦਾ ਨਿਪਟਾਰਾ ਕਰਨਾ ਮੁਸ਼ਕਲ ਹੋ ਜਾਂਦਾ। ਇਸ ਲਈ ਗਿੱਲਾ ਕੂੜਾ ਅਲੱਗ ਇੱਕ ਡਸਟਬਿਨ ਦੇ ਵਿੱਚ, ਸੁੱਕੀਆਂ ਚੀਜ਼ਾਂ ਅਲੱਗ ਡਸਟਬਿਨ ਦੇ ਵਿੱਚ, ਕਿਉਂਕਿ ਤੁਸੀਂ ਇਹ ਵੇਸਟ ਚੀਜ਼ਾਂ ਕਿਸੇ ਕਬਾੜੀਏ ਨੂੰ ਵੇਚ ਕੇ ਇਹਨੂੰ ਦੁਬਾਰਾ, ਮਤਲਬ ਇਹ ਚੀਜ਼ਾਂ ਰੀਸਾਈਕਲ ਹੋ ਜਾਂਦੀਆਂ, ਇਹਨਾਂ ਤੋਂ ਦੁਬਾਰਾ ਹੋਰ ਚੀਜ਼ਾਂ ਬਣਾਈਆਂ ਜਾ ਸਕਦੀਆਂ। ਇਸ ਲਈ ਘਰ ਦੇ ਵਿੱਚ ਵੀ ਆਪਾਂ ਕੋਸ਼ਿਸ਼ ਕਰਨੀ ਹੈ ਤੇ ਆਪਾਂ ਆਪਣੇ ਸਕੂਲ ਦੇ ਵਿੱਚ ਵੀ ਇਹ ਚੀਜ਼ ਲਾਗੂ ਕਰਨੀ ਹੈ ਵੀ ਆਪਾਂ ਗਿੱਲਾ ਕੂੜਾ ਅਲੱਗ ਹਰੇ ਡਸਟਬਿਨ 'ਚ ਤੇ ਸੁੱਕਾ ਕੂੜਾ ਅਲੱਗ ਨੀਲੇ ਡਸਟਬਿਨ ਦੇ ਵਿੱਚ ਪਾਉਣਾ। ਹਾਂਜੀ, ਹੁਣ ਤੁਹਾਡੇ ਕੋਲ ਜੋ ਹੈਗੀ ਵੇਸਟ ਚੀਜ਼ਾਂ, ਤਾਂ ਤੁਸੀਂ ਆਪਣੇ ਆਪ ਦੇਖਣਾ ਕਿ ਤੁਸੀਂ ਇਹਨੂੰ ਕਿਹੜੇ ਡਸਟਬਿਨ ਦੇ ਵਿੱਚ ਪਾਓਗੇ। ਗਿੱਲਾ ਕੂੜਾ ਹਰੇ ਡਸਟਬਿਨ 'ਚ, ਸੁੱਕਾ ਕੂੜਾ ਨੀਲੇ ਵਿੱਚ। ਹਾਂਜੀ, ਇੱਕ ਇੱਕ ਬੱਚਾ ਆਉਂਦੇ ਜਾਓ। ਹਾਂਜੀ, ਵੈਰੀ ਗੁੱਡ, ਬਿਲਕੁਲ ਸਹੀ। ਇਸੇ ਤਰੀਕੇ ਹੁਣ ਆਪਾਂ ਆਪਣੇ ਘਰ ਦੇ ਵਿੱਚ ਵੀ ਘਰ ਜਾ ਕੇ ਆਪਣੇ ਮੰਮੀ ਡੈਡੀ ਨੂੰ ਤੇ ਆਪਣੇ ਆਂਢੀ ਗੁਆਂਢੀਆਂ ਨੂੰ ਵੀ ਇਹ ਚੀਜ਼ ਦੱਸਣੀ ਹੈ ਕਿ ਅਸੀਂ ਗਿੱਲਾ ਕੂੜਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਿਵੇਂ ਪ੍ਰਬੰਧਨ ਕਰਨਾ।